ਸਨਮਾਨਯੋਗ ਸਾਧ ਸੰਗਤ ਜੀ, ਦੁਨੀਆ ਨੂੰ ਤਾਰਦੇ ਹੋਏ ਗੁਰੂ ਨਾਨਕ ਸਾਹਿਬ ਜੀ ਨਾਲ ਉਹਨਾਂ ਦੇ ਭਾਈ ਮਰਦਾਨਾ ਜੀ ਤੇ ਭਾਈ ਬਾਲਾ ਜੀ ਇੱਕ ਜਗ੍ਹਾ ਤੇ ਪਹੁੰਚੇ ਆ, ਜਿੱਥੇ ਬਹੁਤ ਸਾਰੇ ਦਰਖਤ ਹਨ। ਭਾਈ ਮਰਦਾਨਾ ਜੀ ਕਹਿਣ ਲੱਗੇ, ਬਾਬਾ, ਇਹ ਸਭ ਕੁਝ ਦੇਖ ਕੇ ਮੇਰੇ ਮਨ ਦੇ ਵਿੱਚ ਇੱਕ ਸਵਾਲ ਪੈਦਾ ਹੋ ਗਿਆ ਵੀ ਮੈਂ ਧਰਤੀਆਂ ਤਾਂ ਬਹੁਤ ਦੇਖੀਆਂ ਨੇ ਆਪ ਜੀ ਨਾਲ ਉਦਾਸੀਆਂ ਦੇ ਦੌਰਾਨ, ਪਰ ਬਾਬਾ ਜੀ ਏਡੀ ਕਾਲੀ ਧਰਤੀ, ਏਡੀ ਕਾਲੀ ਧਰਤੀ ਮੈਂ ਅੱਜ ਤੱਕ ਨਹੀਂ ਦੇਖੀ। ਮਹਾਰਾਜ ਜੀ, ਡਰ ਜਿਹਾ ਲੱਗਦਾ, ਆਪਾਂ ਇੱਥੋਂ ਚੱਲੀਏ। ਸਤਿਗੁਰੂ ਮਹਾਰਾਜ ਕਹਿਣ ਲੱਗੇ, ਭਾਈ ਮਰਦਾਨਾ ਜੀ, ਫਿਕਰ ਨਾ ਕਰੋ, ਇਹ ਧਰਤੀ ਤੇ ਪਤਾ ਕਿਹਦਾ ਰਾਜ ਆ? ਕਿਸੇ ਰਾਜੇ ਦਾ ਰਾਜ ਨਹੀਂ, ਇੱਕ ਕੀੜੀ ਦਾ ਰਾਜ ਆ, ਇੱਕ ਕੀੜੀ ਦਾ। ਭਾਈ ਮਰਦਾਨਾ ਜੀ ਬੜੇ ਹੈਰਾਨ ਹੋ ਗਏ, ਕਹਿੰਦੇ, ਬਾਬਾ ਜੀ, ਅੱਜ ਤੱਕ ਮੈਂ ਰਾਜਿਆਂ ਦਾ ਰਾਜ ਤਾਂ ਸੁਣਿਆ, ਬਾਦਸ਼ਾਹਾਂ ਦਾ, ਕਿਸੇ ਜਗ੍ਹਾ ਉੱਪਰ ਕੀੜੀ ਦਾ ਰਾਜ ਹੋ ਸਕਦਾ? ਇਹਨਾਂ ਕੀੜੀਆਂ ਦਾ, ਜਿਹੜੀਆਂ ਪੈਰ ਥੱਲੇ ਆ ਕੇ ਮਰ ਜਾਂਦੀਆਂ ਨੇ। ਬਾਬਾ ਜੀ, ਇਹ ਕਿਵੇਂ ਹੋ ਸਕਦਾ? ਤੇ ਮਹਾਰਾਜ ਨੇ ਆਖਿਆ, ਜੇ ਰੱਬ ਚਾਹਵੇ ਸਭ ਕੁਝ ਹੋ ਸਕਦਾ। ਕੀੜਾ ਥਾਪ ਦੇ ਪਾਤਸ਼ਾਹੀ, ਲਸ਼ਕਰ ਕਰੇ ਸਵਾਹ। ਜੇ ਰੱਬ ਚਾਹਵੇ ਇੱਕ ਨਿੱਕੀ ਜਿਹੀ ਕੀੜੀ ਨੂੰ, ਕੀੜੇ ਨੂੰ ਤਖਤ ਤੇ ਬਿਠਾ ਦਿੰਦਾ ਤੇ ਉਹਦੇ ਤੋਂ ਲੱਖਾਂ ਬੰਦਿਆਂ ਦਾ ਲਸ਼ਕਰ ਸਵਾਹ ਕਰ ਦਿੰਦਾ। ਇਹੋ ਜਿਹੀ ਸ਼ਕਤੀ ਆ ਰੱਬ ਦੇ ਵਿੱਚ, ਜਿਹਨੂੰ ਦੇ ਦੇਵੇ। ਰੱਬ ਚਾਹਵੇ ਕੀ ਨਹੀਂ ਕਰ ਸਕਦਾ। ਸੀਹਾਂ ਬਾਜਾਂ ਚਰਗਾਂ ਕੂਹੀਆਂ, ਇਹਨਾਂ ਖਵਾਲੇ ਘਾਹ। ਸ਼ੇਰਾਂ ਤੋਂ, ਬਾਜਾਂ ਤੋਂ, ਇੱਲਾਂ ਤੋਂ, ਇਹਨਾਂ ਤੋਂ ਸਾਹਿਬ ਚਾਹਵੇ ਘਾਹ ਖਵਾ ਦਿੰਦਾ ਤੇ ਜਿਹੜੇ ਘਾਹ ਖਾਂਦੇ ਆ ਉਹਨਾਂ ਤੋਂ ਮਾਸ ਖਵਾ ਦਿੰਦਾ ਉਹਨਾਂ ਨੂੰ। ਇਸ ਤਰ੍ਹਾਂ ਦੀ ਕਲਾ ਵਰਤ ਜਾਂਦੀ ਆ। ਭਾਈ ਮਰਦਾਨਾ ਜੀ ਕਹਿੰਦੇ, ਬਾਬਾ, ਮੈਨੂੰ ਦੱਸੋ ਇੱਥੇ ਕਿਵੇਂ ਕੀੜੀ ਦਾ ਰਾਜ ਆ? ਬੜੀ ਉਤਸੁਕਤਾ ਮਨ ਦੇ ਵਿੱਚ ਪੈਦਾ ਹੋ ਰਹੀ ਆ। ਬਾਬੇ ਨੇ ਆਖਿਆ, ਚਲੋ ਫਿਰ ਅੱਗੇ ਚੱਲੀਏ। ਥੋੜ੍ਹਾ ਅੱਗੇ ਵਧੇ ਆ, ਕਾਲੇ ਰੰਗ ਦੀ ਧਰਤੀ ਆ ਜੀ। ਤੇ ਮਹਾਰਾਜ ਕਹਿਣ ਲੱਗੇ, ਦੇਖੋ ਭਾਈ ਮਰਦਾਨਾ ਜੀ, ਭਾਈ ਬਾਲਾ ਜੀ, ਅਸਲ ਵਿੱਚ ਗੱਲ ਇਹ ਆ, ਇੱਥੇ ਹੈਗਾ ਕੀੜੀ ਦਾ ਰਾਜ। ਕੀੜੀ ਦਾ ਰਾਜ ਇਉਂ ਹੈ, ਜੇ ਕੋਈ ਪੰਛੀ ਵੀ ਇੱਥੇ ਆ ਜੇ, ਪੰਛੀ ਦਾ ਬੱਚਾ ਵੀ ਆ ਜੇ, ਇਹ ਖਾ ਜਾਂਦੀਆਂ ਨੇ। ਪਰ ਭਾਈ ਸਾਹਿਬ ਜੀ, ਤੁਹਾਨੂੰ ਡਰਨ ਦੀ ਕੋਈ ਲੋੜ ਨਹੀਂ। ਕਿਉਂ ਡਰਨ ਦੀ ਲੋੜ ਨਹੀਂ? ਕਿਉਂਕਿ ਤੁਹਾਡੇ ਨੇੜੇ ਕੋਈ ਵੀ ਨਹੀਂ ਆਵੇਗਾ। ਜਿਹੜੇ ਰੱਬ ਦੇ ਪਿਆਰੇ ਬਾਣੀ ਪੜ੍ਹਦੇ ਆ, ਉਹਨਾਂ ਦੇ ਨੇੜੇ ਉਹਨਾਂ ਦਾ ਵਾਲ ਨਹੀਂ ਵਿੰਗਾ ਹੁੰਦਾ। ਵਿੱਚ ਕਰਤਾ ਪੁਰਖ ਖਲੋਆ, ਵਾਲ ਨਾ ਵਿੰਗਾ ਹੋਆ। ਪਰ ਹਾਂ, ਇਹ ਕੀੜੀਆਂ ਦੂਜਿਆਂ ਨੂੰ ਛੱਡਦੀਆਂ ਨਹੀਂ, ਇਹਨਾਂ ਦੇ ਨੇੜੇ ਤੇੜੇ ਕੋਈ ਵੀ ਡਰਦਾ ਮਾਰਾ ਆਉਂਦਾ ਨਹੀਂ। ਤੇ ਭਾਈ ਮਰਦਾਨਾ ਜੀ ਕਹਿੰਦੇ, ਸੱਚੇ ਪਾਤਸ਼ਾਹ, ਕੀ ਪਹਿਲਾਂ ਇੱਥੇ ਕੋਈ ਆਇਆ? ਇਹ ਦੇਸ਼ ਵਿੱਚ, ਇਲਾਕੇ ਵਿੱਚ ਆਪਾਂ ਆਏ ਆ, ਮੈਨੂੰ ਨਹੀਂ ਲੱਗਦਾ ਪਹਿਲਾਂ ਕੋਈ ਆਇਆ ਹੋਵੇਗਾ। ਮਹਾਰਾਜ ਕਹਿੰਦੇ, ਆਇਆ ਸੀ ਮਰਦਾਨਿਆ, ਇੱਕ ਸਮੇਂ ਇੱਥੇ ਇੱਕ ਰਾਜਾ ਆਇਆ ਸੀ, ਪਰ ਉਹ ਰਾਜਾ ਏਡਾ ਬਲੀ ਸੀ, ਉਹਦੇ ਕੋਲ ਵੱਡੀ ਫੌਜ ਸੀ।
ਬਹੁਤ ਵੱਡੀ ਸੈਨਾ ਲੈ ਕੇ ਇੱਥੇ ਆਇਆ ਸੀ, ਉਹਨੇ ਇੱਥੇ ਚੜ੍ਹਾਈ ਕੀਤੀ ਸੀ। ਕਈ ਮੁਲਕਾਂ ਨੂੰ ਜਿੱਤਦਾ ਜਿੱਤਦਾ ਇਹ ਕੀੜੀ ਦੇ ਰਾਜ ਵਿੱਚ ਇੱਥੇ ਆ ਗਿਆ, ਇਸ ਇਲਾਕੇ ਵਿੱਚ ਆ ਗਿਆ ਜਿਹਨੂੰ ਤੂੰ ਅੱਜ ਕਾਲੀ ਧਰਤੀ ਕਹਿ ਰਿਹਾ। ਇਹ ਕਾਲੀ ਧਰਤੀ ਵਿੱਚ ਜਦੋਂ ਆਇਆ ਤੇ ਰਾਜੇ ਨੂੰ ਅੱਗੋਂ ਮਿਲੀ ਆ ਕੀੜੀ, ਮਿਲੀ ਤੇ ਆਖਣ ਲੱਗੀ ਕਿ ਰਾਜਾ, ਪਹਿਲੀ ਗੱਲ ਤਾਂ ਇਹ ਆ, ਇਹ ਸਾਡੀ ਨਗਰੀ ਹੈ, ਇਹ ਸਾਡਾ ਰਾਜ ਆ, ਹੋਵੇਂਗਾ ਤੂੰ ਰਾਜਾ, ਆਪਣੇ ਤਖਤਾਂ ਦਾ ਮਾਲਕ ਹੋਵੇਂਗਾ ਆਪਦੇ ਰਾਜ ਦਾ, ਇੱਥੋਂ ਸਾਡੀ ਹੱਦ ਸ਼ੁਰੂ ਹੁੰਦੀ ਆ, ਇੱਥੋਂ ਚਲਿਆ ਜਾ। ਜੇ ਤੂੰ ਇਹ ਦੇਸ਼ ਵਿੱਚੋਂ ਨਹੀਂ ਜਾਣਾ ਚਾਹੁੰਦਾ ਤਾਂ ਮੇਰੀ ਆਗਿਆ ਮੰਨ, ਮੇਰਾ ਕਹਿਣਾ ਮੰਨਣਾ ਪਵੇਗਾ, ਮੇਰਾ ਗੁਲਾਮ ਬਣ ਕੇ ਰਹਿਣਾ ਪਵੇਗਾ। ਰਾਜਾ ਹੱਸਿਆ। ਰਾਜਾ ਕਹਿਣ ਲੱਗਾ, ਕੀੜੀ ਇੱਕ ਮੈਨੂੰ ਸਲਾਹਾਂ ਦੇ ਰਹੀ ਆ, ਜਿਹਦੇ ਕੋਲ ਏਡੀ ਵੱਡੀ ਸੈਨਾ, ਚਾਹਵੇਂ ਪੈਰਾਂ ਥੱਲੇ ਆ ਕੇ ਤੈਨੂੰ ਹੁਣੇ ਮਸਲ ਕੇ ਰੱਖ ਦੇਵਾਂ, ਮੇਰੇ ਅੱਗੇ ਤੇਰੀ ਕੀ ਔਕਾਤ ਆ। ਰਾਜੇ ਨੇ ਹੰਕਾਰ ਵਿੱਚ ਆ ਕੇ ਇਹ ਬਚਨ ਆਖੇ ਸੀ। ਹੁਣ ਜਦੋਂ ਰਾਜੇ ਨੇ ਆਪਣੀ ਗੱਲ ਕਹਿ ਦਿੱਤੀ ਆ, ਕਿਉਂਕਿ ਰਾਜੇ ਨੂੰ ਬਹੁਤ ਮਾਣ ਆ, ਉਹਦੇ ਕੋਲ ਵੱਡੀ ਸੈਨਾ, ਕੀੜੀ ਉਹਦੇ ਅੱਗੇ ਕੀ ਆ, ਕੀੜੀ ਉਹਦੇ ਅੱਗੇ ਕੁਝ ਵੀ ਨਹੀਂ। ਤਾਂ ਕੀੜੀ ਕਹਿਣ ਲੱਗੀ, ਤੈਨੂੰ ਰਾਜ ਭਾਗ ਛੱਡ ਕੇ ਜਾਣਾ ਪਵੇਗਾ, ਨਹੀਂ ਇੱਕ ਸ਼ਰਤ ਆ, ਮੇਰੇ ਨਾਲ ਚੱਲ ਤੇ ਸਾਡੀ ਦਿੱਤੀ ਰੋਟੀ ਖਾ। ਰਾਜਾ ਕਹਿਣ ਲੱਗਾ, ਇਹ ਨਹੀਂ ਹੋ ਸਕਦਾ, ਮੈਂ ਤੇਰੇ ਨਾਲ ਯੁੱਧ ਕਰਾਂਗਾ, ਹੁਣੇ ਤੈਨੂੰ ਸਾਰੀਆਂ ਕੀੜੀਆਂ ਜਿੰਨੀਆਂ ਵੀ ਆ ਮਸਲ ਕੇ ਰੱਖ ਦਿਆਂਗਾ। ਉਦੋਂ ਬਾਬੇ ਨੇ ਆਖਿਆ, ਭਾਈ ਮਰਦਾਨਾ ਜੀ, ਫਿਰ ਉਹ ਰਾਜੇ ਨੇ ਕੀ ਕੀਤਾ, ਆਪਦੀ ਸੈਨਾ ਨੂੰ ਹੁਕਮ ਕੀਤਾ, ਸਾਰੀ ਸੈਨਾ ਆਈ, ਉਹਨਾਂ ਨੇ ਰਲ ਕੇ ਕੀੜੀਆਂ ਨੂੰ ਲਤਾੜਨਾ ਮਾਰਨਾ ਸ਼ੁਰੂ ਕਰ ਦਿੱਤਾ। ਕੀੜੀਆਂ ਉਸੇ ਵਕਤ ਪਤਾਲ ਦੇ ਵਿੱਚ ਚਲੀਆਂ ਗਈਆਂ। ਪਤਾਲ ਵਿੱਚ ਜਾ ਕੇ ਉਹਨਾਂ ਪਤਾ ਕੀ ਕੀਤਾ? ਭਾਈ ਮਰਦਾਨਾ ਜੀ ਕਹਿੰਦੇ, ਬਾਬਾ ਜੀ, ਕੀੜੀਆਂ ਪਤਾਲ ਵਿੱਚ ਗਈਆਂ, ਉਹਨਾਂ ਨੇ ਅੱਗੋਂ ਕੀ ਕੀਤਾ ਹੋਵੇਗਾ, ਕਿਸੇ ਖੁੱਡ ਵਿੱਚ ਲੁੱਕ ਗਈਆਂ ਹੋਣਗੀਆਂ? ਬਾਬੇ ਨੇ ਆਖਿਆ, ਨਹੀਂ, ਉਹ ਨਹੀਂ ਡਰੀਆਂ, ਉਹਨਾਂ ਨੇ ਜ਼ਹਿਰ ਲੈ ਕੇ ਆਂਦਾ ਉੱਥੋਂ ਪਤਾਲ ਚੋਂ ਕੱਢ ਕੇ। ਹੁਣ ਹਰ ਇੱਕ ਕੀੜੀ ਦੇ ਪਾਸ ਜ਼ਹਿਰ ਸੀ, ਉਹ ਜਿੰਨੇ ਵੀ ਸਿਪਾਹੀ ਸੀ ਉਹਨਾਂ ਦੇ ਸਰੀਰ ਉੱਪਰ ਉਹਨਾਂ ਨੇ ਆ ਕੇ ਲਾ ਦਿੱਤਾ, ਸਾਰੇ ਸਰੀਰਾਂ ਉੱਪਰ ਚੜ੍ਹ ਗਈਆਂ ਕੀੜੀਆਂ। ਇੰਨੀਆਂ ਜ਼ਿਆਦਾ ਗਿਣਤੀ ਵਿੱਚ ਕੀੜੀਆਂ ਹੀ ਕੀੜੀਆਂ ਸੀ ਕਿ ਜਦੋਂ ਜ਼ਹਿਰ ਲਾ ਦਿੱਤਾ, ਜ਼ਹਿਰ ਲੱਗਦਿਆਂ ਸਾਰ ਇੰਨਾ ਜ਼ਹਿਰੀਲਾ ਜ਼ਹਿਰ ਸੀ, ਉਹ ਰਾਜੇ ਦੀ ਜਿਹੜੀ ਸਾਰੀ ਸੈਨਾ ਸੀ ਉਹਦੇ ਸਿਪਾਹੀ ਮਰ ਮਰ ਕੇ ਡਿੱਗਣ ਲੱਗੇ ਆ। ਕਿੰਨੀ ਸੈਨਾ ਸੀ ਉਹਦੇ ਪਾਸ, ਇੱਕ ਇੱਕ ਕਰਕੇ ਯੋਧੇ ਉਹਦੇ ਵੱਡੇ ਵੱਡੇ ਬਲੀ ਸੂਰਮੇ ਡਿੱਗ ਰਹੇ ਧਰਤੀ ਤੇ। ਰਾਜਾ ਦੇਖ ਕੇ ਹੈਰਾਨ ਰਹਿ ਗਿਆ, ਇਹ ਕੀ ਹੋ ਰਿਹਾ? ਮੈਂ ਤਾਂ ਸੋਚਿਆ ਸੀ ਮੈਂ ਕੀੜੀਆਂ ਨੂੰ ਲਤਾੜ ਦੂੰਗਾ, ਮਾਰ ਦੂੰਗਾ, ਪਰ ਇਹ ਕੀੜੇ ਨੇ ਤਾਂ ਮੇਰੇ ਲਸ਼ਕਰ ਨੂੰ ਹੀ ਢੇਰੀ ਕਰਕੇ ਰੱਖ ਦਿੱਤਾ। ਫੇਰ ਭਾਈ ਮਰਦਾਨਾ ਜੀ, ਭਾਈ ਬਾਲਾ ਜੀ ਕਹਿਣ ਲੱਗੇ, ਸਤਿਗੁਰੂ ਜੀ, ਰਾਜੇ ਦਾ ਕੀ ਬਣਿਆ ਅੱਗੇ, ਕੀ ਰਾਜੇ ਨਾਲ ਹੋਈ ਆ ਇੱਥੇ ਦੱਸੋ ਜੀ। ਸੁਣ ਸੁਣ ਕੇ ਬੜਾ ਇਹਨਾਂ ਕੀੜੀਆਂ ਤੋਂ ਡਰ ਜਿਹਾ ਭੈ ਜਿਹਾ ਲੱਗ ਰਿਹਾ।
ਤੇ ਬਾਬੇ ਨੇ ਆਖਿਆ, ਕਹਿਣ ਲੱਗੇ ਉਹ ਰਾਜਾ ਜਿਹੜਾ ਸੀ ਬਹੁਤ ਉਦਾਸ ਹੋ ਗਿਆ, ਇੰਨੀ ਸੈਨਾ ਉਹਦੀ ਮਾਰੀ ਗਈ। ਹੱਥ ਜੋੜ ਕੇ ਕੀੜੀ ਅੱਗੇ ਬਹੁਤ ਜ਼ਿਆਦਾ ਦਇਆ ਆ ਗਈ ਦਿਲ ਦੇ ਵਿੱਚ, ਤਰਸ ਦੀ ਭਾਵਨਾ ਆ ਗਈ, ਡਰ ਵੀ ਗਿਆ। ਆਖਿਆ, ਜੋ ਤੁਸੀਂ ਆਖੋਗੀਆਂ ਮੈਂ ਕਰਾਂਗਾ। ਕੀੜੀ ਨੂੰ ਆਖਿਆ, ਜਿਹੜੀ ਉਹ ਸੁਲਤਾਨ ਕੀੜੀ ਸੀ ਉਹਨਾਂ ਦੀ, ਤੇ ਤੁਸੀਂ ਮੈਨੂੰ ਆਗਿਆ ਕਰੋ, ਪਰ ਇੰਨਾ ਕਰ ਦਿਓ, ਇਹ ਮਰੇ ਹੋਏ ਮੇਰੀ ਫੌਜ ਨੂੰ ਜਿੰਦਾ ਕਰ ਦਿਓ, ਐਡਾ ਵੱਡਾ ਘਾਟਾ ਮੇਰੇ ਤੋਂ ਸਹਿ ਨਹੀਂ ਹੋਣਾ। ਕੀੜੀ ਨੇ ਆਖਿਆ, ਸਭ ਕੁਝ ਹੋ ਜਾਵੇਗਾ, ਪਰ ਤੈਨੂੰ ਸਾਡੇ ਨਾਲ ਚੱਲ ਕੇ ਪ੍ਰਸ਼ਾਦਾ, ਉਹ ਰੋਟੀ ਜਿਹੜੀ ਆ ਖਾਣੀ ਪਵੇਗੀ। ਰਾਜੇ ਨੇ ਆਖਿਆ, ਕੋਈ ਗੱਲ ਨਹੀਂ, ਪਰ ਪਹਿਲਾਂ ਤੁਸੀਂ ਇਹਨਾਂ ਨੂੰ ਜੀਵਤ ਕਰ ਦਿਓ। ਮੈਂ ਜਾਣਦਾ ਤੁਹਾਡੇ ਵਿੱਚ ਕਲਾ ਹੈ, ਜੇ ਤੁਸੀਂ ਮਾਰ ਸਕਦੀਆਂ ਹੋ, ਮੈਨੂੰ ਲੱਗਦਾ ਤੁਸੀਂ ਜਿਵਾਲ ਵੀ ਸਕਦੀਆਂ, ਜਿੰਦਾ ਵੀ ਕਰ ਸਕਦੇ ਹੋ। ਸੁਲਤਾਨ ਕੀੜੀ ਨੇ ਦੂਜੀਆਂ ਕੀੜੀਆਂ ਨੂੰ ਹੁਕਮ ਕੀਤਾ, ਪਤਾਲ 'ਚ ਗਈਆਂ, ਜਿੱਥੇ ਜ਼ਹਿਰ ਸੀ ਉਹਦੇ ਨਾਲ ਹੀ ਸਾਧ ਸੰਗਤ ਜੀ ਥੱਲੇ ਜ਼ਮੀਨ ਦੇ ਵਿੱਚ ਪਤਾਲ ਦੇ ਵਿੱਚ ਅੰਮ੍ਰਿਤ ਵੀ ਸੀਗਾ। ਅੰਮ੍ਰਿਤ ਕੱਢ ਕੇ ਲਿਆਈਆਂ, ਲਿਆਂਦਾ ਜਿਹਦੇ ਤੇ ਲਾਉਣ ਅੰਮ੍ਰਿਤ, ਉਹ ਉੱਠ ਕੇ ਸਿਪਾਹੀ ਖੜਾ ਹੋ ਜੇ ਜਿਹਦੇ ਨਾਲ ਛੂਹਣ। ਇਸੇ ਤਰ੍ਹਾਂ ਸਾਰੀ ਮਰੀ ਫੌਜ ਉੱਠ ਕੇ ਖੜੀ ਹੋ ਗਈ। ਰਾਜਾ ਦੇਖ ਕੇ ਹੈਰਾਨ ਰਹਿ ਗਿਆ। ਪਰਮੇਸ਼ਰ ਦੀ ਆਗਿਆ ਹੋਈ। ਰਾਜਾ ਕਹਿੰਦਾ, ਹੁਣ ਮੈਂ ਤੁਹਾਡਾ ਗੁਲਾਮ ਹੀ ਇੱਕ ਤਰ੍ਹਾਂ ਦਾ, ਦੱਸੋ ਕੀ ਕਰਨਾ? ਕੀੜੀ ਕਹਿੰਦੀ, ਰੋਟੀ ਖਾਣ ਚੱਲੋ ਸਾਡੇ ਨਾਲ। ਉਹ ਜਿਵੇਂ ਤੁਸੀਂ ਆਏ ਹੋ ਇੱਥੇ, ਸਾਡੇ ਹੁਕਮ ਦੇ ਵਿੱਚ ਚੱਲਣਾ ਪਵੇਗਾ, ਹੁਕਮ ਨਹੀਂ ਮੰਨੋਗੇ ਸਜ਼ਾ ਮਿਲੇਗੀ। ਹੁਣ ਇਹ ਸਜ਼ਾ ਜਿਹੜੀ ਮਿਲੇਗੀ ਪਹਿਲਾਂ ਵੀ ਮਿਲ ਚੁੱਕੀ ਆ, ਹੁਣ ਬਚਨ ਮੰਨਣਾ ਪੈਣਾ। ਰਾਜਾ ਕੀ ਕਰਦਾ, ਡਰਦਾ ਸੀ, ਫਿਰ ਚਲਿਆ ਗਿਆ ਕੀੜੀ ਦੇ ਨਾਲ ਉੱਥੇ ਰੋਟੀ ਖਾਣ ਵਾਸਤੇ। ਸਾਰੇ ਲਸ਼ਕਰ ਨੂੰ ਵੀ ਨਾਲ ਲੈ ਗਿਆ। ਰਾਜਾ ਉਹਦੀ ਵੱਡੀ ਫੌਜ ਸੈਨਾ ਸਾਰੇ ਰੋਟੀ ਖਾ ਕੇ ਰੱਜ ਗਿਆ, ਪਰ ਜਿਹੜੀ ਰਾਜੇ ਨੂੰ ਰੋਟੀ ਮਿਲੀ ਸੀ ਉਹ ਠੰਡੀ ਸੀ, ਚਿਰਕੀ ਮਠਿਆਈ ਸੀ, ਹੋਰ ਜਿਹੜਾ ਘੋੜਿਆਂ ਨੂੰ ਘਾਹ ਮਿਲਿਆ ਤੇ ਜਿੰਨਾ ਵੀ ਕੁਝ ਮਿਲਿਆ ਚਿੱਥਿਆ ਹੋਇਆ ਮਿਲਿਆ ਸਭ ਕੁਝ। ਤੇ ਰਾਜੇ ਨੇ ਕੀੜੀ ਨੂੰ ਪੁੱਛਿਆ ਵੀ ਕੀੜੀ ਸੁਲਤਾਨ ਆ ਤੂੰ ਇੱਥੋਂ ਦੀ, ਇੱਕ ਗੱਲ ਸੁਣ, ਸਾਨੂੰ ਜੋ ਕੁਝ ਖਾਣ ਨੂੰ ਮਿਲਿਆ ਇਹ ਠੰਡਾ ਵਾ, ਘੋੜਿਆਂ ਨੂੰ ਜੋ ਕੁਝ ਮਿਲਿਆ ਉਹ ਚੱਬਿਆ ਹੋਇਆ, ਇਹ ਗੱਲ ਕੀ, ਇਹਦੇ ਪਿੱਛੇ ਰਾਜ ਕੀ ਹੈ? ਭਾਈ ਮਰਦਾਨਾ ਜੀ ਕਹਿਣ ਲੱਗੇ, ਸੱਚੇ ਪਾਤਸ਼ਾਹ ਜੀ, ਇਹਦਾ ਮਤਲਬ ਇਹ ਤਾਂ ਨਹੀਂ ਕਿਤੇ ਕਿ ਉੱਥੇ ਪਹਿਲਾਂ ਕੋਈ ਫੌਜ ਆਈ ਹੋਵੇ ਹੋਰ? ਤੇ ਮਹਾਰਾਜ ਕਹਿੰਦੇ, ਭਾਈ ਮਰਦਾਨਾ ਜੀ, ਉਹ ਕੀੜੀ ਦੀ ਸਾਰੀ ਗੱਲ ਸੁਣ ਕੇ ਤੁਹਾਨੂੰ ਸਮਝ ਲੱਗੇਗੀ ਕੀ ਗੱਲ ਹੋਈ ਹੈ। ਕੀੜੀ ਕਹਿਣ ਲੱਗੀ, ਸੁਣੋ ਰਾਜਨ, ਤੁਸੀਂ ਇਕੱਲੇ ਇੱਥੇ ਨਹੀਂ ਆਏ, ਅੱਗੇ ਵੀ ਇੱਕ ਰਾਜਾ ਇੱਥੇ ਆ ਚੁੱਕਾ, ਉਹਨੂੰ ਵੀ ਅਸੀਂ ਰੋਟੀ ਕੀਤੀ ਸੀ। ਉਹ ਤੇਰੇ ਕੋਲ ਤਾਂ ਐਡੀ ਕੁ ਫੌਜ ਆ ਨਾ ਜਿਹਦਾ ਤੂੰ ਮਾਣ ਕਰਦਾ, ਉਹ ਇਦੋਂ ਵੀ ਵੱਡੀ ਫੌਜ ਲੈ ਕੇ ਆਇਆ ਸੀ। ਅਸੀਂ ਉਹਨਾਂ ਨੂੰ ਰੋਟੀ ਕੀਤੀ ਤੇ ਉਹਦਾ ਜੋ ਕੁਝ ਬਚ ਗਿਆ ਉਹ ਅੱਜ ਤੇਰੀ ਫੌਜ ਨੂੰ, ਤੇਰੇ ਘੋੜਿਆਂ ਨੂੰ ਤੇ ਤੈਨੂੰ ਛਕਾ ਰਹੀਆਂ। ਤੇ ਰਾਜਾ ਬੜਾ ਹੈਰਾਨ ਹੋ ਗਿਆ।
ਉੱਠ ਕੇ ਜਦੋਂ ਦੇਖਣ ਲੱਗਾ ਰਾਜਾ, ਕੀੜੀਆਂ ਦੇ ਕੋਠੇ ਭਰੇ ਪਏ ਆ ਅਨਾਜ ਦੇ ਨਾਲ ਬਹੁਤ ਜ਼ਿਆਦਾ। ਰਾਜਾ ਹੰਕਾਰੀ ਸੀ ਵੀ ਮੇਰੇ ਵਰਗਾ ਦੁਨੀਆ ਤੇ ਕੋਈ ਰਾਜਾ ਹੀ ਨਹੀਂ ਹੋਣਾ, ਜੋ ਮੈਂ ਕਰਦਾ ਅੱਜ ਤੱਕ ਕਿਸੇ ਨੇ ਕੀਤਾ ਹੀ ਨਹੀਂ ਹੋਣਾ, ਏਡੀ ਵੱਡੀ ਫੌਜ ਕਿਸੇ ਕੋਲ ਹੋਣੀ ਨਹੀਂ। ਰਾਜੇ ਦਾ ਹੰਕਾਰ ਦੂਰ ਹੋ ਗਿਆ। ਕਹਿੰਦਾ ਇਹ ਧਰਤੀ ਤੇ ਐਸੇ ਐਸੇ ਰਾਜੇ ਹੋਏ ਆ, ਮੈਂ ਕੀ ਚੀਜ਼ ਆ। ਸਤਿਗੁਰ ਦੀ ਬਾਣੀ ਦਾ ਬਚਨ ਆ ਨਾ ਸਾਧ ਸੰਗਤ ਜੀ, ਰਾਮ ਗਇਓ ਰਾਵਣ ਗਇਓ ਜਾ ਕੋ ਬਹੁ ਪਰਵਾਰ, ਕਹੋ ਨਾਨਕ ਥਿਰ ਕਛ ਨਹੀਂ ਸੁਪਨੇ ਜਿਉ ਸੰਸਾਰ। ਵੱਡੀਆਂ ਵੱਡੀਆਂ ਹਸਤੀਆਂ ਮਿਟਾਈਆਂ ਗਈਆਂ ਨੇ, ਆ ਮੌਤ ਵਾਲੇ ਘਾਟ ਤੋਂ ਲੰਘਾਈਆਂ ਗਈਆਂ ਨੇ। ਰਾਮ ਗਇਓ ਰਾਵਣ ਗਇਓ ਜਾ ਕੋ ਬਹੁ ਪਰਵਾਰ। ਏਡੇ ਵੱਡੇ ਬਲੀ ਰਾਵਣ ਵਰਗੇ ਨਹੀਂ ਰਹੇ, ਜਿਹਦਾ ਐਡਾ ਵੱਡਾ ਟੱਬਰ ਸੀ। 1 ਲੱਖ ਪੂਤ 1.25 ਲੱਖ ਨਾਤੀ, ਕਹੋ ਨਾਨਕ ਥਿਰ ਕਛ ਨਹੀਂ ਸੁਪਨੇ ਜਿਉ ਸੰਸਾਰ। ਇਹ ਸੁਪਨਾ ਹੀ ਆ ਦੁਨੀਆ। ਤੇ ਫਿਰ ਰਾਜਾ ਸੋਚਦਾ ਕਿ ਮੈਂ ਤਾਂ ਐਵੇਂ ਹੀ ਹੰਕਾਰ ਕਰਦਾ ਰਿਹਾ, ਮੈਂ ਤਾਂ ਐਵੇਂ ਅਭਿਮਾਨ ਕੀਤਾ, ਏਡੇ ਵੱਡੇ ਵੱਡੇ ਰਾਜੇ ਹੋ ਚੁੱਕੇ ਆ ਤੇ ਜਾ ਚੁੱਕੇ ਆ, ਮੇਰੇ ਨਾਲੋਂ ਤਾਂ ਇੱਕ ਕੀੜੀ ਬਹੁਤ ਜ਼ਿਆਦਾ ਸ਼ਕਤੀਸ਼ਾਲੀ ਆ, ਮੇਰੀ ਕੀ ਹਸਤੀ ਆ, ਮੈਂ ਕੀ ਚੀਜ਼ ਆ ਇਹਨਾਂ ਅੱਗੇ। ਕੀੜੀ ਨੇ ਫਿਰ ਸਮਝਾਇਆ, ਕਹਿਣ ਲੱਗੀਆਂ ਸਾਡੇ ਵਿੱਚ ਵੀ ਕੋਈ ਸ਼ਕਤੀ ਨਹੀਂ। ਰਾਜਨ ਸੁਣੋ, ਕੀੜਾ ਥਾਪ ਦੇ ਪਾਤਸ਼ਾਹੀ ਲਸ਼ਕਰ ਕਰੇ ਸਵਾਹ। ਇਹ ਤਾਂ ਸਾਡੇ ਵਿੱਚ ਜਿਹੜੀ ਸ਼ਕਤੀ ਆ, ਤੇ ਦੇਖੋ ਏਡੀ ਸ਼ਕਤੀ ਆ ਕਿ ਰੱਬ ਜੇ ਸਾਨੂੰ ਸ਼ਕਤੀ ਦੇ ਦੇਵੇ, ਅਸੀਂ ਇੱਕ ਇਨਸਾਨ ਨੂੰ ਖਤਮ ਕਰ ਸਕਦੇ ਹਾਂ, ਹਾਥੀ ਨੂੰ ਖਤਮ ਕਰ ਸਕਦੀ ਇੱਕ ਕੀੜੀ। ਸਾਧ ਸੰਗਤ ਜੀ, ਜੇ ਉਹਦੀ ਸੁੰਡ ਵਿੱਚ ਚਲੀ ਜਾਵੇ ਤੇ ਉਹ ਹਾਥੀ ਦੀ ਹਸਤੀ, ਕਿੱਡਾ ਹਾਥੀ ਹੁੰਦਾ, ਖਤਮ ਕਰਕੇ ਰੱਖ ਦਿੰਦੀ ਹੈ। ਦੇਖਣ ਨੂੰ ਭਾਵੇਂ ਨਿੱਕੀ ਜਿਹੀ ਆ। ਤੇ ਆਮ ਕਰਕੇ ਤੁਸੀਂ ਦੇਖਿਆ ਹੋਣਾ, ਕਈ ਵਾਰੀ ਆਪਾਂ ਇਹੋ ਜਿਹੇ ਬਸਤਰ ਪਹਿਨ ਲਈਏ ਜਿਨ੍ਹਾਂ ਵਿੱਚ ਕੀੜੀਆਂ ਹੁੰਦੀਆਂ ਨੇ ਕਈ ਵਾਰੀ, ਤੇ ਸਾਧ ਸੰਗਤ ਜੀ ਫੇਰ ਪਤਾ ਜਿਹਦੇ ਨਾਲ ਇਹ ਬੀਤਦੀ ਆ, ਇਹ ਬਹੁਤ ਵੱਡੀ ਇੱਕ ਸਜ਼ਾ ਹੋ ਜਾਂਦੀ ਆ, ਬੰਦਾ ਖਹਿੜਾ ਛਡਾਉਂਦਾ ਇਹਨਾਂ ਤੋਂ। ਤਾਂ ਕੀੜਾ ਥਾਪ ਦੇ ਪਾਤਸ਼ਾਹੀ ਲਸ਼ਕਰ ਕਰੇ ਸਵਾਹ। ਫੇਰ ਭਾਈ ਬਾਲਾ ਜੀ, ਭਾਈ ਮਰਦਾਨਾ ਜੀ ਕਹਿਣ ਲੱਗੇ, ਸੱਚੇ ਪਾਤਸ਼ਾਹ ਉਹ ਰਾਜੇ ਦਾ ਅੱਗੋਂ ਕੀ ਬਣਿਆ? ਮਹਾਰਾਜ ਕਹਿੰਦੇ ਰਾਜੇ ਦਾ ਹੰਕਾਰ ਟੁੱਟ ਗਿਆ, ਆਪਦੇ ਰਾਜ ਮਹਿਲਾਂ ਨੂੰ ਵਾਪਸ ਆ ਗਿਆ, ਆ ਕੇ ਰੱਬ ਦੀ ਭਗਤੀ 'ਚ ਲੱਗ ਗਿਆ। ਕਹਿੰਦਾ ਏਡੇ ਵੱਡੇ ਵੱਡੇ ਬਲੀ ਰਾਜੇ ਨਹੀਂ ਰਹੇ, ਮੈਂ ਕੌਣ ਆ, ਮੇਰੀ ਕੀ ਹਸਤੀ ਆ। ਜਦੋਂ ਸੱਚੇ ਪਾਤਸ਼ਾਹ ਜੀ ਨੇ ਪ੍ਰਸੰਗ ਸੁਣਾਇਆ ਹੈ, ਭਾਈ ਮਰਦਾਨਾ ਜੀ ਕਹਿਣ ਲੱਗੇ, ਬਾਬਾ ਜੀ ਸੁਣਿਆ ਸੀ ਕਿਸੇ ਰਾਜੇ ਦਾ ਰਾਜ, ਉਹ ਫਲਾਣੇ ਦਾ ਰਾਜ, ਰੋਮ ਦੇਸ਼ ਗਏ, ਹਬਸ਼ ਬਲਾਇਤ ਗਏ, ਵੱਖਰੇ ਵੱਖਰੇ ਰਾਜਿਆਂ ਦਾ ਰਾਜ ਸੀ, ਕਿਤੇ ਗੋਰਿਆਂ ਦਾ, ਕਿਤੇ ਕਾਲਿਆਂ ਦਾ ਮਹਾਰਾਜ, ਪਰ ਕੀੜੀ ਦਾ ਰਾਜ ਆਪ ਜੀ ਨੇ ਉਹ ਵੀ ਦਰਸ਼ਨ ਕਰਵਾ ਦਿੱਤੇ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਭਾਈ ਵੇਖੋ ਉਹ ਰਾਜਾ ਜਿਹੜਾ ਸੀ ਉਹਦਾ ਹੰਕਾਰ ਕਿਵੇਂ ਟੁੱਟਿਆ।
ਗੁਰੂ ਸਾਹਿਬ ਜੀ ਕਹਿਣ ਲੱਗੇ, ਇਹ ਤਾਂ ਵਾਹਿਗੁਰੂ ਦੀ ਕਲਾ ਜਦੋਂ ਵਰਤਦੀ ਆ। ਮਰਨ ਨਾ ਮੂਰਤ ਪੁੱਛਿਆ, ਪੁੱਛੀ ਥਿਤ ਨ ਵਾਰ, ਇਕਨੀ ਲੱਦਿਆਂ ਇੱਕ ਲੱਦ ਚਲੇ, ਇਕਨੀ ਬੱਧੇ ਭਾਰ। ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਇਹ ਤਾਂ ਜਦੋਂ ਕਲਾ ਵਰਤਦੀ ਆ ਨਾ ਵਾਹਿਗੁਰੂ ਦੀ, ਉਹ ਮੌਤ ਦਾ ਡੰਡਾ ਸਾਰਿਆਂ ਦੇ ਸਿਰ ਤੇ ਆ ਕੇ ਵੱਜਦਾ। ਰਾਜਾ ਪਰਜਾ ਸਮ ਕਰ ਮਾਰੈ, ਐਸੋ ਕਾਲ ਵਡਾਨੀ। ਗੁਰੂ ਮਹਾਰਾਜ ਕਹਿੰਦੇ, ਕੀ ਰਾਜਾ ਕੀ ਪਰਜਾ, ਸਾਰਿਆਂ ਨੂੰ ਇੱਕ ਸਮਾਨ ਰੱਬ ਕਰਕੇ ਮਾਰਦਾ। ਮੌਤ ਦੀ ਕਚਹਿਰੀ ਵਿੱਚੋਂ ਅੱਜ ਤੱਕ ਕੋਈ ਬਰੀ ਨਹੀਂ ਹੋਇਆ। ਇਸ ਕਰਕੇ ਸਾਧ ਸੰਗਤ ਜੀ, ਰਾਜਾ ਪਰਜਾ ਸਮ ਕਰ ਮਾਰੈ, ਐਸੋ ਕਾਲ ਵਡਾਨੀ ਰੇ। ਹਰ ਕੇ ਸੇਵਕ ਜੋ ਹਰ ਭਾਏ, ਹਰ ਕੀ ਕਥਾ ਨਿਰਾਰੀ। ਮੌਤ ਰਾਜੇ ਨੂੰ ਪਰਜਾ ਨੂੰ ਇੱਕੋ ਸਮਾਨ ਮਾਰਦੀ ਆ, ਇਹ ਮੌਤ ਹੈ ਹੀ ਡਾਢੀ। ਫਿਰ ਸੱਚੇ ਪਾਤਸ਼ਾਹ ਜੀ ਮਹਾਰਾਜ ਕਹਿਣ ਲੱਗੇ, ਦੇਖੋ ਭਾਈ ਮਰਦਾਨਾ ਜੀ, ਆਓ ਆਪਾਂ ਅੱਗੇ ਚੱਲਦੇ ਹਾਂ। ਅੱਗੇ ਵਧੇ, ਫਿਰ ਉੱਥੇ ਬੈਠ ਕੇ ਬਾਬੇ ਨੇ ਸ਼ਬਦ ਗਾਇਆ। ਇੱਕ ਦਰਖਤ ਸੀ, ਉਹਦੇ ਥੱਲੇ ਬੈਠ ਗਏ ਮਹਾਰਾਜ ਤੇ ਆਖਿਆ, ਭਾਈ ਮਰਦਾਨਾ ਜੀ, ਹੁਣ ਰਬਾਬ ਛੇੜੋ, ਬਾਣੀ ਆਈ ਹੈ। ਉੱਥੇ ਬਾਬੇ ਨੇ ਸ਼ਬਦ ਗਾਇਆ ਸੀ। ਹੁਣ ਭਾਈ ਮਰਦਾਨਾ ਜੀ ਰਬਾਬ ਵਜਾਉਂਦੇ ਆ, ਗੁਰੂ ਨਾਨਕ ਸਾਹਿਬ ਜੀ ਸ਼ਬਦ ਗਾਉਂਦੇ ਆ। ਸਾਧ ਸੰਗਤ ਜੀ, ਮਾਝ ਕੀ ਵਾਰ ਵਿੱਚ ਉਹ ਸ਼ਬਦ ਦਰਜ ਆ, ਜੇ ਆਪ ਜੀ ਨੇ ਪੜ੍ਹਨਾ ਹੋਵੇ। ਕਈ ਵਾਰੀ ਅਸੀਂ ਸ਼ੰਕੇ ਬਹੁਤ ਕਰਦੇ ਆ, ਤੇ ਆਓ ਉਹ ਸ਼ਬਦ ਸਰਵਣ ਕਰੋਗੇ, ਸਾਰੇ ਵਹਿਮ ਭਰਮ ਦੂਰ ਹੋ ਜਾਣਗੇ ਮਨ ਦੇ ਭੁਲੇਖੇ। ਬਾਬੇ ਨੇ ਕਿਹਾ, ਸੀਹਾ ਬਾਜਾ ਚਰਗਾ ਕੁਹੀਆ, ਇਹਨਾਂ ਖਵਾਲੇ ਘਾਹ। ਸ਼ੇਰਾਂ ਤੋਂ, ਬਾਜਾਂ ਤੋਂ, ਇੱਲਾਂ ਤੋਂ, ਇਹ ਮਾਸਾਹਾਰੀ ਜਿਹੜੇ ਜੀਵ ਹੁੰਦੇ ਆ, ਜਿਹੜੇ ਮਾਸ ਹੀ ਖਾਂਦੇ ਆ। ਜੇ ਰੱਬ ਚਾਹਵੇ ਇਹਨਾਂ ਨੂੰ ਘਾਹ ਖਵਾ ਦਿੰਦਾ, ਜੇ ਰੱਬ ਆਪਦੀ ਆਈ ਤੇ ਆ ਜਾਏ। ਸਾਧ ਸੰਗਤ ਜੀ, ਤੇ ਅੱਗੇ ਮਹਾਰਾਜ ਨੇ ਆਖਿਆ, ਘਾਓ ਖਾਣ ਤਿਨਾ ਮਾਸ ਖਵਾਲੇ, ਇਹ ਚਲਾਏ ਰਾਹ। ਜਿਹੜੇ ਘਾਹ ਖਾਂਦੇ ਆ, ਜਿਵੇਂ ਗਾਂ ਹੋ ਗਈ, ਹਿਰਨ ਹੋ ਗਿਆ, ਆਦਿ ਜੀਵ ਹੋ ਗਏ, ਜਿਹੜੇ ਸ਼ਾਕਾਹਾਰੀ ਆ, ਇਹਨਾਂ ਨੂੰ ਮਾਸ ਖਵਾ ਦਿੰਦਾ ਰੱਬ। ਰੱਬ ਇਹੋ ਜਿਹਾ ਰਾਹ ਬਣਾ ਦਿੰਦਾ। ਨਦੀਆਂ ਵਿੱਚ ਟਿੱਬੇ ਦਿਖਾਲੇ, ਤਲੀ ਕਰੇ ਅਸਗਾਹ। ਆ ਨਦੀਆਂ ਜਿਹੜੀਆਂ ਵਗਦੀਆਂ ਨੇ, ਇਹਨਾਂ ਵਿੱਚ ਟਿੱਬੇ ਬਣ ਜਾਂਦੇ ਆ। ਰੇਤਲੇ ਥਾਵਾਂ ਨੂੰ ਡੂੰਘੇ ਪਾਣੀ ਬਣਾ ਦਿੰਦਾ ਰੱਬ ਜੇ ਚਾਹਵੇ। ਕੀੜਾ ਥਾਪ ਦੇ ਪਾਤਸ਼ਾਹੀ, ਲਸ਼ਕਰ ਕਰੇ ਸਵਾਹ। ਕੀੜੇ ਨੂੰ ਬਾਦਸ਼ਾਹੀ, ਕੀੜੀ ਨੂੰ ਤਖਤ ਤੇ ਬਿਠਾ ਦਿੰਦਾ ਰੱਬ ਚਾਹਵੇ, ਤੇ ਬਾਦਸ਼ਾਹ ਦੇ ਲਸ਼ਕਰਾਂ ਨੂੰ ਸਵਾਹ ਕਰ ਦਿੰਦਾ। ਜੇਤੇ ਜੀਅ ਜੀਵੇ ਲੈ ਸਾਹਾ, ਜੀਵਾਲੇ ਤਾ ਕੇ ਅਸਾਹ। ਸਾਰੇ ਪ੍ਰਾਣਧਾਰੀ ਜੀਵ ਆ, ਜਿੰਨੇ ਵੀ ਜੀਵ ਆ, ਭਾਈ ਮਰਦਾਨਾ ਜੀ ਕਿਵੇਂ ਜਿਉਂਦੇ ਆ?
ਭਾਈ ਮਰਦਾਨਾ ਜੀ ਕਹਿੰਦੇ, ਬਾਬਾ ਤੇਰੀਆਂ ਤੂੰ ਹੀ ਜਾਣੇ, ਪਰ ਤੇਰੇ ਨਾਲ ਰਹਿ ਕੇ ਸਮਝ ਆਈ ਆ, ਤੁਹਾਡੇ ਨਾਲ ਆਪ ਜੀ ਨਾਲ ਰਹਿ ਕੇ ਸਮਝ ਆਈ ਆ ਕਿ ਅਸਲ ਵਿੱਚ ਸਾਹ ਦੇ ਨਾਲ ਬੰਦਾ ਜਿਉਂਦਾ। ਤੇ ਬਾਬੇ ਨੇ ਆਖਿਆ, ਜਿੰਨੇ ਜੀਵ ਆ ਸਾਹ ਲੈ ਕੇ ਜਿਉਂਦੇ ਆ ਨਾ, ਤੇ ਸਾਹ ਦਿੰਦਾ ਕੌਣ? ਇਹ ਸਾਹ ਦੇਣ ਵਾਲਾ, ਰਿਜ਼ਕ ਦੇਣ ਵਾਲਾ ਵਾਹਿਗੁਰੂ ਆ। ਜੇ ਉਹ ਸਾਹ ਹੀ ਨਾ ਦੇਵੇ, ਬੰਦਾ ਕੁਝ ਕਰ ਸਕਦਾ? ਨਹੀਂ ਕਰ ਸਕਦਾ। ਕਰਮ ਫੇਰ ਹੀ ਹੁੰਦੇ ਆ ਜੇ ਸਵਾਸ ਸਾਨੂੰ ਆਉਂਦੇ ਆ। ਤਾਂ ਸਭ ਧਰਤੀ ਦਾ ਮਾਲਕ ਵਾਹਿਗੁਰੂ ਆ। ਨਾਨਕ ਜਿਉਂ ਜਿਉਂ ਸੱਚੇ ਭਾਵੈ ਤਿਉਂ ਤਿਉਂ ਦੇ ਗਰਾਹ। ਜਿਵੇਂ ਰੱਬ ਦੀ ਰਜ਼ਾ ਹੁੰਦੀ ਆ, ਉਵੇਂ ਬੰਦਾ ਉਹਦੀ ਰਜ਼ਾ ਵਿੱਚ ਉਹਨੂੰ ਚੱਲਣਾ ਹੀ ਪੈਂਦਾ। ਫਿਰ ਸੱਚੇ ਪਾਤਸ਼ਾਹ ਮਹਾਰਾਜ ਨੇ ਇੱਥੇ ਜਦੋਂ ਸ਼ਬਦ ਗਾਇਆ ਤੇ ਭਾਈ ਮਰਦਾਨਾ ਜੀ, ਭਾਈ ਬਾਲਾ ਜੀ ਕਹਿੰਦੇ, ਮਹਾਰਾਜ ਧੰਨ ਹੋ ਆਪ ਜੀ, ਐਸੇ ਦੇਸ਼ਾਂ ਦੇ ਦਰਸ਼ਨ ਕਰਵਾਤੇ ਜਿੱਥੇ ਕੀੜੀਆਂ ਦਾ ਰਾਜ ਆ, ਜਿੱਥੇ ਕੀੜੀਆਂ ਨੂੰ ਸੁਲਤਾਨੀ ਦਿੱਤੀ ਹੋਈ ਰੱਬ ਨੇ। ਕਿਉਂਕਿ ਸਾਧ ਸੰਗਤ ਜੀ, ਅਸੀਂ ਤਾਂ ਓਨਾ ਕੁ ਜਾਣਦੇ ਹਾਂ ਜਿੱਡੀ ਕੁ ਸਾਡੀ ਦੁਨੀਆ, ਜਿੰਨੀ ਕੁ ਸਾਨੂੰ ਸਮਝ ਹੁੰਦੀ ਆ, ਪਰ ਇਹ ਧਰਤੀ ਬਹੁਤ ਵੱਡੀ ਆ। ਨਾਲੇ ਧਰਤੀ ਇੱਕ ਥੋੜ੍ਹੀ ਆ, ਬਾਬੇ ਨੇ ਆਖਿਆ ਸੀ, ਧਰਤੀ ਹੋਰ ਪਰੈ ਹੋਰ ਹੋਰ। ਸਾਧ ਸੰਗਤ ਜੀ, ਧਰਤੀ ਇੱਕ ਥੋੜ੍ਹੀ ਆ ਕੋਈ, ਆਪਾਂ ਤਾਂ ਆਹ ਧਰਤੀ ਨੂੰ ਜਾਣਦੇ ਆ, ਇਹ ਧਰਤੀ ਤੋਂ ਪਰੇ ਕਈ ਧਰਤੀਆਂ ਨੇ, ਬਹੁਤ ਕੁਝ ਆ, ਬਹੁਤ ਵੱਡਾ ਬ੍ਰਹਿਮੰਡ ਆ। ਪਰ ਸਾਧ ਸੰਗਤ ਜੀ, ਆਪਾਂ ਨੂੰ ਜਿੰਨਾ ਕੁ ਪਤਾ ਹੁੰਦਾ ਆਪਾਂ ਓਨਾ ਕੁ ਕਹਿ ਦਿੰਦੇ ਆ, ਆਹ ਗੱਲ ਇਉਂ ਹੈ। ਪਰ ਭਾਈ ਮਰਦਾਨਾ ਜੀ, ਭਾਈ ਬਾਲਾ ਜੀ ਬੜੇ ਹੈਰਾਨ ਹੋਏ। ਸਾਧ ਸੰਗਤ ਜੀ ਕਹਿਣ ਲੱਗੇ, ਬਾਬਾ ਜੀ ਆਪ ਧੰਨ ਹੋ। ਫਿਰ ਭਾਈ ਮਰਦਾਨਾ ਜੀ ਨੇ ਬਾਬੇ ਨੂੰ ਮੱਥਾ ਟੇਕਿਆ, ਆਪਣਾ ਮਸਤਕ ਗੁਰੂ ਨਾਨਕ ਸਾਹਿਬ ਜੀ ਦੇ ਕਦਮਾਂ ਤੇ ਰੱਖਿਆ। ਇੱਥੋਂ ਗੁਰੂ ਨਾਨਕ ਦੇਵ ਜੀ ਅੱਗੇ ਗਏ। ਅੱਗੇ ਇੱਕ ਪਿੰਡ ਆਇਆ, ਉੱਥੋਂ ਦੇ ਲੋਕ ਬੈਠਣ ਨਾ ਦੇਣ, ਮਸ਼ਕਰੀਆਂ ਕਰਨ, ਕੋਈ ਕੀ ਕਹੇ, ਕੋਈ ਕੀ ਕਹੇ, ਤੇ ਕਵੇ ਇਹਨਾਂ ਨੂੰ ਰਹਿਣ ਨਹੀਂ ਦੇਣਾ, ਇਹ ਕੌਣ ਆ ਤਿੰਨ ਜਾਣੇ, ਪਰਦੇਸੀ ਆ ਕਈਆਂ ਨੇ ਕਿਹਾ, ਕਈ ਕਹਿੰਦੇ ਸਾਧੂ ਮਹਾਤਮਾ ਲੱਗਦੇ ਆ, ਕਈ ਕਹਿੰਦੇ ਬੜੇ ਪਖੰਡੀ ਤੁਰੀ ਫਿਰਦੇ ਆ। ਕਿਸੇ ਨੇ ਦਰਵਾਜ਼ਾ ਨਹੀਂ ਖੋਲ੍ਹਿਆ। ਭਾਈ ਮਰਦਾਨਾ ਜੀ ਗਏ, ਕਿਸੇ ਨੇ ਬੂਹਾ ਨਹੀਂ ਖੋਲ੍ਹਿਆ, ਦਰਵਾਜ਼ਾ ਨਹੀਂ ਖੋਲ੍ਹਿਆ। ਇੱਥੋਂ ਅੱਗੇ ਚਲੇ ਗਏ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਮਰਦਾਨਿਆਂ, ਇਹ ਸ਼ਹਿਰ ਵਸਦਾ ਹੀ ਰਹੇ ਇੱਥੇ। ਭਾਈ ਮਰਦਾਨਾ ਜੀ ਕਈ ਵਾਰੀ ਇਸ ਤਰ੍ਹਾਂ ਕਹਿ ਦਿੰਦੇ ਸੀ, ਬਾਬਾ ਜੀ ਇਹਨਾਂ ਨੇ ਤਾਂ ਆਪਾਂ ਨੂੰ ਅੰਦਰ ਦਾਖਲ ਤੱਕ ਨਹੀਂ ਹੋਣ ਦਿੱਤਾ, ਤੇ ਸੱਚੇ ਪਾਤਸ਼ਾਹ ਮਹਾਰਾਜ ਆਪ ਜੀ ਇਹ ਸ਼ਬਦ ਕਹਿ ਰਹੇ ਹੋ ਨਾ। ਬਾਬੇ ਨੇ ਆਖਿਆ, ਤੇ ਇਹ ਫਕੀਰ ਚੱਲਦੇ ਭਲੇ, ਨਗਰੀ ਵਸਦੀ ਭਲੀ। ਇਸ ਤਰ੍ਹਾਂ ਸ਼ਬਦ ਵੀ ਆਖਿਆ।
ਫੇਰ ਗੁਰੂ ਨਾਨਕ ਸਾਹਿਬ ਜੀ ਤੇ ਭਾਈ ਬਾਲਾ ਤੇ ਭਾਈ ਮਰਦਾਨਾ ਜੀ ਅੱਗੇ ਗਏ ਆ ਸਾਧ ਸੰਗਤ ਜੀ। ਸੋ ਮਹਾਰਾਜ ਸੱਚੇ ਪਾਤਸ਼ਾਹ ਜੀ ਜਿਹੜੀ ਵੀ ਨਗਰੀ ਵਿੱਚ ਜਾਂਦੇ ਆ, ਉੱਥੇ ਕੀਰਤਨ ਕਰਦੇ ਆ, ਉੱਥੇ ਭਾਈ ਮਰਦਾਨਾ ਜੀ ਰਬਾਬ ਵਜਾਉਂਦੇ ਆ। ਬਾਬੇ ਨੇ ਅੱਗੇ ਵੀ ਜਾਣਾ ਕੀਤਾ, ਸ਼ਬਦ ਪੜ੍ਹਿਆ ਸੀ, ਖਾਣਾ ਪੀਣਾ ਹੱਸਣਾ ਸੌਣਾ ਵਿਸਰ ਗਿਆ ਹੈ ਮਰਨਾ। ਭਾਵ ਕਿ ਬੰਦੇ ਨੂੰ ਖਾਣਾ ਵੀ ਯਾਦ ਆ, ਪੀਣਾ ਵੀ ਯਾਦ ਆ, ਹੱਸਣਾ ਵੀ ਯਾਦ ਆ, ਸੌਣਾ ਵੀ ਯਾਦ ਆ। ਇੱਕ ਗੱਲ ਬੰਦਾ ਭੁੱਲ ਗਿਆ, ਉਹ ਕਿਹੜੀ ਆ? ਉਹ ਮਰਨਾ। ਤੇ ਜਿਹੜੇ ਰੱਬ ਨੂੰ ਵਿਸਾਰ ਕੇ ਤੇ ਮੌਤ ਨੂੰ ਵਿਸਾਰ ਕੇ ਜ਼ਿੰਦਗੀ ਜਿਉਂਦੇ ਆ, ਲਾਹਨਤ ਆ ਉਹਨਾਂ ਦੇ ਜੀਵਨ ਤੇ, ਧ੍ਰਿਗ ਆ ਉਹਨਾਂ ਦੇ ਜੀਵਨ ਤੇ। ਜਦੋਂ ਬਾਬੇ ਨੇ ਪਾਵਨ ਸ਼ਬਦ ਪੜ੍ਹੇ ਆ ਸਾਧ ਸੰਗਤ ਜੀ, ਤਾਂ ਅਗਲੀ ਨਗਰੀ ਵਿੱਚ ਬਹੁਤ ਸਾਰੇ ਲੋਕ ਜਿਹੜੇ ਆ ਇਕੱਠੇ ਹੋ ਕੇ ਉਹਨਾਂ ਨੇ ਕੀਰਤਨ ਸੁਣਿਆ, ਹੱਥ ਜੋੜੇ, ਉਹਨਾਂ ਨੇ ਆਖਿਆ, ਮਹਾਂਪੁਰਖੋ, ਸਾਨੂੰ ਸੁਮੱਤ ਦਿਓ, ਸਾਨੂੰ ਵੀ ਇਹ ਮੌਤ ਤੇ ਰੱਬ ਯਾਦ ਆਵੇ, ਸਾਡੇ ਤੇ ਵੀ ਰਹਿਮਤ ਕਰੋ। ਤਾਂ ਗੁਰੂ ਨਾਨਕ ਸਾਹਿਬ ਜੀ ਨੇ ਉੱਥੇ ਬਾਣੀ ਪੜ੍ਹੀ ਆ, ਸ਼ਬਦ ਗਾਇਆ, ਸਾਰਿਆਂ ਨੇ ਬੜੇ ਧਿਆਨ ਦੇ ਨਾਲ ਸੁਣਿਆ। ਸਾਧ ਸੰਗਤ ਜੀ, ਸਭ ਨੂੰ ਹੀ ਗੁਰੂ